ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਲਗਾਤਾਰ ਹੀ ਪੰਜਾਬ ਸਰਕਾਰ ਦੇ ਆਦੇਸ਼ਾਂ ਤੇ ਨਗਰ ਨਿਗਮ ਵੱਲੋਂ ਪੁਲਿਸ ਦੇ ਸਹਿਯੋਗ ਨਾਲ ਵੱਡੇ ਨਸ਼ਾ ਤਸਕਰਾਂ ਦੇ ਘਰ ਤੋੜੇ ਜਾ ਰਹੇ ਹਨ। ਅੰਮ੍ਰਿਤਸਰ ਵਿੱਚ ਅੱਜ ਨਗਰ ਨਿਗਮ ਵੱਲੋਂ ਪੰਜਵੇਂ ਨਸ਼ਾ ਤਸਕਰ ਦਾ ਘਰ ਢਹਿ ਢੇਰੀ ਕੀਤਾ। ਇਸ ਦੌਰਾਨ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਕਿਹਾ ਕਿ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਲਗਾਤਾਰ ਹੀ ਨਗਰ ਨਿਗਮ ਵੱਲੋਂ ਪੁਲਿਸ ਦੇ ਸਹਿਯੋਗ ਨਾਲ ਨਸ਼ਾ ਤਸਕਰਾਂ ਦੇ ਘਰ ਤੋੜੇ ਜਾ ਰਹੇ ਹਨ ਅਤੇ ਮਕਬੂਲਪੁਰਾ ਇਲਾਕੇ ਦੇ ਵਿੱਚ ਗੁਰਪ੍ਰੀਤ ਸਿੰਘ ਨਾਮਕ ਨਸ਼ਾ ਤਸਕਰ, ਜੋ ਕਿ ਇਸ ਸਮੇਂ ਜੇਲ੍ਹ ਵਿੱਚ ਬੰਦ ਹੈ, ਉਸ ਦੇ ਖਿਲਾਫ ਤਿੰਨ ਮੁਕੱਦਮੇ ਐਸਐਸਓਸੀ ਮੋਹਾਲੀ ਵੱਲੋਂ ਦਰਜ ਕੀਤੇ ਗਏ ਹਨ ਅਤੇ ਅੰਮ੍ਰਿਤਸਰ ਵਿੱਚ ਹੀ ਉਸ ਦੇ ਉੱਪਰ ਦੋ ਮਾਮਲੇ ਦਰਜ ਹਨ। ਉਸਨੇ ਜੋ ਨਸ਼ਾ ਤਸਕਰੀ ਦੇ ਮਾਮਲੇ ਨਾਲ ਚ ਜਾਇਦਾਦ ਬਣਾਈ ਹੈ, ਉਸ ਦੇ ਉੱਪਰ ਨਗਰ ਨਿਗਮ ਵੱਲੋਂ ਪੁਲਿਸ ਦੀ ਮਦਦ ਨਾਲ ਉਸ ਦਾ ਘਰ ਤੋੜਿਆ ਗਿਆ ਹੈ। ਜਿਸ ਦੇ ਨਾਲ ਹੀ ਉਹਨਾਂ ਦੱਸਿਆ ਕਿ ਮਾਰਚ ਮਹੀਨੇ ਦੇ ਵਿੱਚ ਪੁਲਿਸ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਤਹਿਤ ਕਾਰਵਾਈ ਕਰਦੇ ਹੋਏ ਵੱਡੀਆਂ ਸਫਲਤਾਵਾਂ ਹਾਸਲ ਕੀਤੀਆਂ ਤੇ ਵੱਡੇ ਨਸ਼ਾ ਤਸਕਰਾਂ ਦੇ ਘਰ ਤੋੜੇ ਹਨ। ਉਹਨਾਂ ਨੇ ਕਿਹਾ ਕਿ ਕਿਸੇ ਵੀ ਨਸ਼ਾ ਤਸਕਰ ਨੂੰ ਬਖਸ਼ਿਆ ਨਹੀਂ ਜਾਵੇਗਾ।
ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜਾ ਜ਼ੀਰੋ ਟੋਲਰੈਂਸ ਪਾਲਿਸੀ ਹੈ, ਉਹ ਨਸ਼ਾ ਯੁੱਧ ਜਿਹੜਾ ਉਹਦੇ ਉੱਤੇ ਬੜੀ ਜਦੋਜਹਿਦ ਕੀਤੀ ਜਾ ਰਹੀ ਹੈ ਮਿਊਨਿਸਪਲ ਕਾਰਪੋਰੇਸ਼ਨ ਤੇ ਇੱਕ ਬੜਾ ਨੋਟੋਰੀਅਸ ਜਿਹੜਾ ਸਮਗਲਰ ਹੈਗਾ ਗੁਰਪ੍ਰੀਤ ਸਿੰਘ, ਉਹਨੇ ਨਾਰਕੋਟਿਕਸ ਦੇ ਵਿੱਚ ਆਪਣੀ ਨਵੀਂ ਆਇਆ ਜਿਹੜਾ ਘਰ ਬਣਾਇਆ ਉਹ ਡੈਮੋਲੀਸ਼ਨ ਦੇ ਆਰਡਰ ਸੀ ਕਾਰਪੋਰੇਸ਼ਨ ਦੇ ਵੱਲੋਂ ਉਹਦੇ ਤਹਿਤ ਆਪਾਂ ਇੱਥੇ ਖੜੇ ਹਾਂ ਮਕਬੂਲਪੁਰਾ ਏਰੀਏ। ਜਿਹੜਾ ਖੇਤਰ ਵਿੱਚ ਗੁਰਪ੍ਰੀਤ ਸਿੰਘ ਇਸ ਵੇਲੇ ਜੇਲ੍ਹ 'ਚ ਹੈ ਔਰ ਉਹਦੇ ਖਿਲਾਫ ਤਿੰਨ ਮੁਕੱਦਮੇ ਪਹਿਲਾਂ ਦਰਜ ਨੇ ਐਸਐਸਓਸੀ ਮੋਹਾਲੀ ਵੱਲੋਂ, ਕਮਰਸ਼ੀਅਲ ਕੁਆਂਟੀਟੀ ਚੋਂ ਜੇਲ੍ਹ 'ਚ ਹੈ ਇਸ ਟਾਈਮ। ਇਸ ਤੋਂ ਇਲਾਵਾ ਮੁਲਤਾਨਵਿੰਡ ਤੇ ਜਿਹੜਾ ਮਕਬੂਲਪੁਰਾ, ਇੱਥੇ ਵੀ ਉਹਦੇ ਖਿਲਾਫ ਪਰਚੇ ਦਰਜ ਨੇ।
ਅੰਨਗੜ੍ਹ ਇਲਾਕੇ 'ਚ ਵੀ ਇੱਕ ਨਸ਼ਾ ਤਸਕਰੀ ਦੇ ਨਾਲ ਜੁੜੇ ਵਿਅਕਤੀ ਦਾ ਘਰ ਢਾਇਆ ਗਿਆ ਸੀਗਾ।
ਤੋ ਇਹਦੇ ਨਾਲ ਇੱਕ ਬੜਾ ਸਟਰੋਂਗ ਮੈਸੇਜ ਜਾਂਦਾ ਕਿ ਜਿਹੜੇ ਗਲਤ ਕਮਾਈ ਨਾਲ ਅਸੀਂ ਇਹ ਚੀਜ਼ਾਂ ਬਣਾਈਆਂ, ਉਹ ਤੇ ਇਲੀਗਲ ਜਿਹੜੀ ਚੀਜ਼ ਹੈ, ਗੈਰ ਕਾਨੂੰਨੀ ਹੈ, ਉਹਦੇ ਤੇ ਕਾਰਵਾਈ ਹੁੰਦੀ।
ਉਸ ਤੋਂ ਪਹਿਲਾਂ ਵੀ ਬਟਾਲਾ ਏਰੀਏ ਦੇ ਵਿੱਚ ਵੀ ਇਹ ਘਰ ਢਾਇਆ ਗਿਆ। ਆਪਰੇਸ਼ਨ ਦਾ ਐਨਸੀਏ, ਯਾਨੀ ਕਿ ਇਹ ਤਸਵੀਰਾਂ ਜਿਹੜੀਆਂ ਨੇ, ਤਸਵੀਰਾਂ ਨੇ ਜਿੱਥੇ ਪੁਲਿਸ ਪ੍ਰਸ਼ਾਸਨ ਵੀ ਵੱਡੇ ਪੱਧਰ ਦੇ ਉੱਤੇ, ਤੁਸੀਂ ਦੇਖ ਸਕਦੇ ਹੋ ਕਿ ਸਾਰੇ ਪਾਸੇ ਹੀ ਪੁਲਿਸ, ਕਿਉਂਕਿ ਕੀ ਹੁੰਦਾ ਹੈ ਕਿ ਕਈ ਵਾਰ ਜੋ ਸ਼ਰਾਰਤੀ ਅਨਸਰ ਹੁੰਦੇ ਹਨ, ਜਿਨ੍ਹਾਂ ਦੇ ਘਰ ਤੋੜੇ ਜਾਂਦੇ ਨੇ, ਉਹਨਾਂ ਵੱਲੋਂ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ।
ਦੇਖੋ, ਸਾਨੂੰ ਤਾਂ ਜਿਹੜਾ ਇਹਦਾ ਹੀ ਆਰਡਰ ਮਿਲਿਆ ਕਾਰਪੋਰੇਸ਼ਨ ਵੱਲੋਂ, ਉੱਤੇ ਹੀ ਕਾਰਵਾਈ ਅੱਜ ਹੋਈ। ਦੇਖਦੇ ਹਾਂ ਜੀ, ਹੁਣ ਸਾਰਾ ਤੁਹਾਡੇ ਸਾਹਮਣੇ ਹੀ ਹੈ, ਕਾਰਪੋਰੇਸ਼ਨ ਵਾਲਿਆਂ ਨੇ ਦੇਖਿਆ ਹੀ ਹੋਣਾ ਇਹ ਗੱਲ ਦਾ।
ਸੋ ਇਸੇ ਨੂੰ ਲੈ ਕੇ ਪੁਲਿਸ ਜਿਹੜੀ ਹੈ ਉਹ ਸੋ ਇਹ ਤਸਵੀਰਾਂ ਨੇ, ਘਰ ਜਿਹੜਾ ਹੋਰ ਤਹਿਸ ਨਹਿਸ ਕਰ ਦਿੱਤਾ ਗਿਆ ਹੈ।
ਮੈਂ ਤਾਂ ਆਏ ਪਹਿਲਾਂ ਤੁਸੀਂ ਕਿਹਾ ਬਾਈਟ ਦੇ ਦਿਓ, ਮੈਂ ਫਿਰ ਇਸ ਕਰਕੇ ਪਹਿਲਾਂ ਬਾਈਟ ਦੇ ਰਿਹਾ। ਹੁਣ ਉੱਥੇ ਮੌਕੇ ਤੇ ਜਾ ਕੇ ਗੱਲ ਵੀ ਕਰ ਲੈਂਦੇ ਹਾਂ ਕਾਰਪੋਰੇਸ਼ਨ ਨਾਲ।
ਕਿੰਨਾ ਕੁ ਇੰਪੈਕਟ ਸਰ ਦੇਖਣ ਨੂੰ ਮਿਲਿਆ ਜਿਹੜਾ ਯੁੱਧ ਨਸ਼ਾ ਵਿਰੁੱਧ ਦੇ ਤਹਿਤ ਮੁਹਿੰਮ ਚਲਾਈ?
ਯਾਨੀ ਕਿ ਅੰਮ੍ਰਿਤਸਰ ਇਲਾਕੇ
ਦੇਖੋ, ਬਹੁਤ ਵੱਡਾ ਇੰਪੈਕਟ ਮਿਲਿਆ।
ਇਹ ਵਿਅਕਤੀ ਜਿਹੜਾ ਜਿਹਦੇ ਉੱਤੇ ਕਈ ਮਾਮਲੇ ਦਰਜ ਸੀਗੇ, ਹੁਣ ਵੀ ਇਹ
ਜੇ ਤੁਸੀਂ ਆਪਣੇ ਸਾਡੀ ਕਮਿਸ਼ਨਰੇਟ ਦੀ ਗੱਲ ਕਰੀਏ ਆਪਾਂ, ਤਾਂ ਮੈਂ ਤੁਹਾਡੇ ਨਾਲ ਸ਼ੇਅਰ ਹੀ ਕਰ ਦਿੰਦਾ।
ਜੇਲ੍ਹ।
ਇਹਦੇ 'ਚ ਮਾਰਚ ਮਹੀਨੇ ਦੇ ਵਿੱਚ 125 ਬੰਦੇ ਜਿਹੜੇ ਆ ਕੇਸ, 125 ਕੇਸ ਰਜਿਸਟਰ ਹੋਏ, 237 ਡਰੱਗ ਸਮਗਲਰ ਤੇ ਫੜੇ ਗਏ ਆ, 2 big weapon, 36.32 kilogram heroin ਫੜੀ ਗਈ ਹੈ ਅੰਮ੍ਰਿਤਸਰ ਦੇ ਏਰੀਏ 'ਚ। 2.1, 2.1 ਕਿਲੋ ਓਪੀਅਮ ਹੈ, 10,50,000 ਡਰੱਗ ਫੜੀ ਗਈ ਹੈ। ਔਰ ਚਾਰ ਜੋ ਫੋਰ ਵੀਲਰ ਨੇ, ਜਿਹੜੇ ਗੱਡੀਆਂ ਫੜੀਆਂ ਵਹੀਕਲ, ਉਹ ਪੰਜ ਹੈ ਫੋਰ ਵੀਲਰ ਤੇ 13 ਟੂ ਵੀਲਰ ਨੇ। ਜੇ ਵੱਡੀ ਮੱਛੀ ਦੀ ਗੱਲ ਕਰੀਏ ਤੇ ਜਿਹੜੀ 2 ਕਿੱਲੋ ਦੇ ਵਾਹ ਵਾਲੀ ਨੂੰ ਅਸੀਂ ਮੰਨਦੇ ਹਾਂ ਹੀਰੋਇਨ ਰਿਕਵਰੀ ਦੇ ਵਿੱਚ, ਉਹ 9 ਬੰਦੇ ਫੜੇ ਗਏ ਇਹੋ ਜਿਹੇ ਕੇਸਾਂ ਦੇ ਵਿੱਚ ਮਾਰਚ ਮਹੀਨੇ ਦੇ ਵਿੱਚ। ਔਰ ਚਾਰ ਜਿਹੜੀਆਂ ਡੈਮੋਲੀਸ਼ਨਸ ਕੀਤੀਆਂ ਗਈਆਂ ਸਮਗਲਰਾਂ ਦੀ ਪ੍ਰਾਪਰਟੀ ਦੀਆਂ, ਇਹ ਪੰਜਵੀਂ ਹੈ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਜਿਹੜੀ ਅੱਜ ਕਾਰਵਾਈ ਕੀਤੀ ਜਾ ਰਹੀ ਹੈ ਜੀ ਮਕਬੂਲਪੁਰ ਏਰੀਆ ਦੇ ਵਿੱਚ?
ਔਰ ਜੇ ਇਨਕਾਊਂਟਰਸ ਜਿਹੜੇ ਪੁਲਿਸ ਨਾਲ ਹੋਏ ਆ ਲੋਕਾਂ ਦੇ, ਜਿਹੜੇ ਜਿਨ੍ਹਾਂ ਨੇ ਫਾਇਰ ਕੀਤਾ ਪੁਲਿਸ ਦੇ, ਉਹ ਪੰਜ ਹੋਏ ਆ ਮਾਰਚ ਮਹੀਨੇ।
ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜਾ ਜ਼ੀਰੋ ਟੋਲਰੈਂਸ ਪਾਲਿਸੀ ਔਰ ਜਿਹੜਾ ਯੁੱਧ ਛੇੜਿਆ ਨਸ਼ਿਆਂ ਵਿਰੁੱਧ, ਉਹਦੇ 'ਚ ਬੜੀ ਇੰਪੋਰਟੈਂਟ ਐਕਸਰਸਾਈਜ਼ ਅੱਜ ਕੀਤੀ ਜਾ ਰਹੀ ਹੈ ਮਿਊਨਿਸਪਲ ਕਾਰਪੋਰੇਸ਼ਨ ਤੇ ਪੁਲਿਸ ਵੱਲੋਂ।
ਸੋ ਇਹ ਕਾਫੀ ਮੈਂ ਇਹਨੂੰ ਸ਼ਲਾਘਾਯੋਗ ਕਾਰਵਾਈ ਸਮਝਦਾ, ਤੁਸੀਂ ਵੀ ਸਮਝਦੇ ਹੋ। 36 ਕਿਲੋ ਹੀਰੋਇਨ ਔਰ 9 ਵੱਡੀਆਂ ਮੱਛੀਆਂ, ਜਿਹ 'ਚ ਅਮੋਲਕ ਸਿੰਘ ਤੇ ਉਹਦਾ ਮੁੰਡਾ ਸੀਗੇ, ਉਹ ਤੁਹਾਡੇ ਨਾਲ ਪਹਿਲਾਂ ਵੀ ਸ਼ੇਅਰ ਕੀਤਾ।
ਇਹ ਬੜਾ ਨੋਟੋਰੀਅਸ ਡਰੱਗ ਸਮਗਲਰ ਹੈਗਾ ਗੁਰਮੀਤ ਸਿੰਘ।
ਇੱਕ ਉਹ ਜਿਹੜਾ ਮਜੀਠਾ ਰੋਡ ਦੇ ਉੱਤੇ
ਉਹਨੇ ਨਾਰਕੋਟਿਕ ਤੇ ਇਲ ਗੋਟਨ ਮਨੀ ਨਾਲ ਇਹ ਜਿਹੜਾ ਘਰ ਬਣਾਇਆ ਸੀ, ਉਹਦੀ ਡੈਮੋਲੀਸ਼ਨ ਦੇ ਆਰਡਰ ਕੀਤੇ ਕਾਰਪੋਰੇਸ਼ਨ ਨੇ ਔਰ ਪੁਲਿਸ ਹੈਲਪ ਸਾਡੇ ਤੋਂ ਮੰਗੀ ਸੀ।
ਥਾਣੇ ਦੇ ਵਿੱਚ ਜਿਹੜਾ ਫੜਿਆ ਗਿਆ ਸੀਗਾ 8 ਕਿਲੋ ਉਹਦੇ ਨਾਲ ਲੱਗੀ ਕਾਰ ਨਾਲ ਧਰਮਿੰਦਰ ਸਿੰਘ, ਉਹ ਵੀ ਇੱਕ ਬਿਗ ਫਿਸ਼ ਆਪਾਂ ਮੰਨ ਸਕਦੇ ਹਾਂ।
ਉਹਦੇ ਤਹਿਤ ਆਪਾਂ ਇੱਥੇ ਖੜੇ ਹਾਂ ਮਕਬੂਲਪੁਰਾ ਏਰੀਏ 'ਚ। ਜਿਹਦਾ ਪਿਛੋਕੜ ਦੇਖੀਏ, ਗੁਰਮੀਤ ਸਿੰਘ ਇਸ ਵੇਲੇ ਵੀ ਜੇਲ੍ਹ 'ਚ ਹੈ ਔਰ ਉਹ।